ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ, ਸਾਰਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ। ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਹਾਂ। ਤੁਸੀਂ ਮੈਨੂੰ ਨਹੀਂ ਜਾਣਦੇ, ਜਾਣਦੇ ਵੀ ਹੋ ਤਾਂ ਵੀ ਤੁਹਾਡੇ ਪਰਿਵਾਰਾਂ ਦੀ ਸੁੱਖ ਮੰਗਦੀ ਹਾਂ। ਗੱਲ ਮੈਂ ਕਰਦੀ ਹਾਂ ਦਰਦ ਛੁਪਾਉਣ ਦੀ। ਮੈਂ ਤਾਂ ਹੱਸਦੀ ਹਾਂ ਆਪਣਾ ਦਰਦ ਛੁਪਾਉਣ ਲਈ, ਮੈਂ ਤਾਂ ਹੱਸਦੀ ਰਹਿੰਦੀ ਹਾਂ ਆਪਣਾ ਦਰਦ ਛੁਪਾਉਣ ਲਈ, ਪਰ ਕਈ ਭੈਣ ਭਾਈ ਆ ਇਹ ਆਖਦੇ ਆ ਕਿ ਕਾਸ਼ ਸਾਡੀ ਜ਼ਿੰਦਗੀ ਤੇਰੇ ਵਰਗੀ ਹੋਵੇ। ਇਸ ਲਈ ਮੈਂ ਸਾਰਿਆਂ ਨੂੰ ਕਹਿੰਦੀ ਹਾਂ ਵੀ ਇੱਥੇ ਰੋਂਦੇ ਚਿਹਰੇ ਨਹੀਂ ਵਿਕਦੇ, ਹੱਸਣ ਦੀ ਆਦਤ ਪਾ ਸੱਜਣਾ। ਦਰਦ ਨੂੰ ਛੁਪਾ ਲਓ ਆਪਦੇ ਨੂੰ ਤੇ ਹੱਸਣ ਦੀ ਆਦਤ ਪਾ ਲਓ ਤੇ ਦੁਨੀਆ ਤੁਹਾਡਾ ਸਤਿਕਾਰ ਕਰੂਗੀ। ਜੇ ਰੋਂਦੇ ਰਹੋਗੇ ਤਾਂ ਅਗਲੇ ਨੇ ਕਹਿਣਾ ਇਹਦਾ ਤਾਂ ਕੰਮ ਹੀ ਹੈ ਰੋਣਾ, ਇਹ ਤਾਂ ਰੋਂਦੀ ਓ ਰਹਿੰਦੀ ਹੈ, ਇਹ ਤਾਂ ਰੋਂਦਾ ਹੀ ਰਹਿੰਦਾ ਹੈ, ਛੱਡੋ ਇਹਦਾ ਖਹਿੜਾ। ਸੋ ਚਿਹਰੇ ਤੇ ਮੁਸਕਾਨ ਬਣਾਈ ਰਹੋ, ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ।